ਪੰਜਾਬ ਜਿਸ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ ਪਰ ਪੰਜ ਦਰਿਆਵਾਂ ਦੀ ਧਰਤੀ ਅੱਜ 6 ਦਰਿਆਵਾਂ ਦੀ ਧਰਤੀ ਹੋ ਗਈ ਹੈ ਤੇ ਛੇਵਾਂ ਦਰਿਆ ਨਸ਼ੇ ਦਾ ਦਰਿਆ ਹੈ ਇਸ ਨਸ਼ੇ ਦੇ ਦਰਿਆ ਨੇ ਪੰਜਾਬ ਦੀ ਜਵਾਨੀ ਰੋਲ ਕੀਤਾ ਰੱਖੀ ਦਿੱਤੀ ਹੈ ਇਸ ਦੇ ਨਾਲ ਹੀ ਪੰਜਾਬ ਦੀ ਜਵਾਨੀ ਨੂੰ ਅੰਦਰੋਂ ਅੰਦਰੀ ਕੋਣ ਵਾਂਗੂ ਖੋਖਲਾ ਕਰ ਦਿੱਤਾ ਹੈ ਬੇਹੱਦ ਦਾ ਮੰਦ ਭਾਗਾ ਮਾਮਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟੜਾ ਤੋਂ ਸਾਹਮਣੇ ਆਂਦਾ ਜਿੱਥੇ ਕਿ ਇੱਕ 28 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਸ ਦੇ ਮੌਤ ਹੋ ਗਈ ਉਥੇ ਹੀ ਨੌਜਵਾਨ ਦਾ ਨਾਮ ਹਰਜਿੰਦਰ ਸਿੰਘ ਹੈ ਤੇ ਅੱਜ ਉਸ ਦਾ ਪਰਿਵਾਰ ਰੋ ਰਿਹਾ ਹੈ ਉਸ ਦੇ ਪਰਿਵਾਰ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਸੜਕਾਂ ਦੇ ਉੱਤੇ ਸ਼ਰਿਆਮ ਨਸ਼ਾ ਵਿਕਦਾ ਹੈ ਤੇ ਇਹ ਅੰਸਰ ਜਿਹੜੇ ਨੇ ਬਿਨਾਂ ਡਰੇ ਬਿਨਾਂ ਕਿਸੇ ਭੈਦ ਤੋਂ ਨਸ਼ਾ ਬਿਕਵਾ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪੁੱਤ ਨਸ਼ਾ ਕਰਦਾ ਸੀ ਤੇ ਅਕਸਰ ਹੀ ਉਸ ਨੂੰ ਅਸੀਂ ਰੋਕਣ ਦੇ ਲਈ ਕਹਿੰਦੇ ਪਰ ਉਹ ਕਦੀ ਸਾਡੀ ਨਾ ਸੁਣਦਾ ਇਸ ਕਰਕੇ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਚਿੱਟੇ ਸਮੇਤ ਵਕ-ਵਕ ਨਸ਼ਿਆ ਤੇ ਦਿਲਦਲ ਦੇ ਵਿੱਚ ਫਸਿਆ ਹੋਇਆ ਸੀ ਜ਼ਿਲ੍ਹੇ ਦੇ ਮੈਡੀਕਲ ਨਸ਼ਾ ਲਗਾਤਾਰ ਵੱਧ ਰਿਹਾ ਹੈ ਇਸ ਕਰਕੇ ਪਰਿਵਾਰ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਸ਼ਰਾਰਤੀ ਅੰਸਰਾਂ ਨੂੰ ਸਰਕਾਰ ਦੇ ਵੱਲੋਂ ਕਾਬੂ ਨਹੀਂ ਕੀਤਾ ਗਿਆ ਜਲਦ ਤੋਂ ਜਲਦ ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਹੋਰ ਮਾਮਾ ਦੇ ਪੁੱਤ ਇਸ ਤਰੀਕੇ ਦੇ ਨਾਲ ਨਾ ਮਰਨ ਸਕਲ ਤਾਂ ਇਸ ਬਾਬਤ ਹੋਰ ਪਰਿਵਾਰ ਦਾ ਕੀ ਕੁਝ ਕਹਿਣਾ ਆਓ ਸੁਣ ਲੈਂਦੇ ਆ ਨਸ਼ੇ ਦਾ ਕਾਰਨ ਜੋ ਸਰਕਾਰਾਂ ਤੇ ਕੋਈ ਇਹਦਾ ਕੰਟਰੋਲ ਨਹੀਂ ਹੋ ਰਿਹਾ ਪ੍ਰਸ਼ਾਸਨ ਦੀ ਇਹਦੇ ਵਾਸਤੇ ਕੋਈ ਗੌਰ ਨਹੀਂ ਪੰਜਵੇਂ 7ਵੇਂ ਦਿਨ ਸਾਡੇ ਨੌਜਵਾਨਾਂ ਨੇ ਬਹੁਤਾ ਹੋ ਰਹੀਆਂ ਨੇ ਕਰ ਪੱਟੇ ਗਾਰੇ ਨੇ ਇਹ ਵੀ ਕਰੋਤਾ ਬੇਟਾ ਸੀ ਸਾਡਾ ਜੋ ਇਹਨਾਂ ਦੇ ਪਿਤਾ ਪਹਿਲਾਂ ਘਰ ਬਸ ਹੋ ਗਿਆ ਇਹ ਹੀ ਕਮਾਂਪੇ ਦਾ ਸਹਾਰਾ ਸੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਅੱਗੇ ਤੋਂ ਇਹਦੇ ਵਾਸਤੇ ਕੋਈ ਸਖਤ ਕੰਟਰੋਲ ਕਰਕੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਇਹ ਜੋ ਸਰੇ ਆਮ ਸਾਡੇ ਪਿੰਡਾਂ 'ਚ ਝੋਲਿਆਂ 'ਚ ਨਸ਼ਾ ਫਿਕਰੇ ਹੈ ਬੱਚੇ ਨਸ਼ੇ ਨਾਲ ਗ੍ਰਸਤ ਹੋ ਰਹੇ ਆ ਨੌਜਵਾਨ ਪੀੜ੍ਹੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਅਸੀਂ ਬੇਨਤੀ ਕਰਦੇ ਆਂ ਭਗਵੰਤ ਮਾਨ ਸਰਕਾਰ ਨੂੰ ਜੋ ਸਰਕਾਰ ਤੇ ਬਦਲਾ ਦੇ ਨਾਂ ਤੇ ਆਈ ਸੀ ਅੱਜ ਦੇਖੋ ਪੂਰਾ ਖਲਾਰਾ ਪੈ ਰਿਹਾ ਤੀਜੇ ਚੌਥੇ ਦਿਨ ਹਰ ਇੱਕ ਪਿੰਡ 'ਚ ਇੱਕ ਦੋ ਅਰਥੀ ਉੱਠ ਰਹੀ ਹੈ ਆ ਹੁਣ 5-7 ਦਿਨ ਪਹਿਲਾਂ ਇੱਕ ਲੜਕਾ ਸਾਡਾ ਨੌਜਵਾਨ ਇਸਨ ওভারਡੋਜ ਦੇ ਕਾਰਨ ਪੂਰੀ ਮੌਤ ਹੋਈ ਕੋਈ ਨਸ਼ੇ ਦੇ ਕਾਰਨ ਐਕਸੀਡੈਂਟ ਹੋਣ ਨਾਲ ਮੌਤ ਹੋ ਜਾਂਦੀ ਹੈ ਕੋਈ ਉਹ ਕੋ ਡੋਜ ਪੈ ਕੇ ਰਾਤ ਉੱਪੇ ਆ ਰਹੇ ਜਾਂਦਾ ਟੀਕੇ ਗੋਲੀਆਂ ਸਮਾਇਕ ਚਿੱਟਾ ਇਹ ਹਰ ਇੱਕ ਝੋਲਿਆਂ ਚ ਲੈ ਲੈ ਕੇ ਮੋੜਾਂ ਤੇ ਕਿਤੇ ਆਪਣਾ ਕੈਂਚੀਆਂ ਨੇ ਕਿਤੇ ਵੀ ਲਾ ਲੋ ਪ੍ਰਸ਼ਾਸਨ ਇਹਦੇ ਵਾਸਤੇ ਕੋਈ ਗੌਰ ਨਹੀਂ ਕਰ ਰਿਹਾ ਜੋ ਕਮੇਟੀਆਂ ਬਣਾਈਆਂ ਹੋਈਆਂ ਨੇ ਜੇ ਕਮੇਟੀ ਕੋਈ ਕਹਿੰਦੀ ਹੈ ਤਾ ਇਹ ਜਿਹੜੇ ਨਸ਼ਈ ਨੇ ਉਹਨਾਂ ਦੇ ਗਲ ਪੈਂਦੇ ਨੇ ਉਹ ਵੀ ਕੁਝ ਨਹੀਂ ਕਰ ਸਕਦੇ ਉਹਨਾਂ ਦਾ ਘਰ-ਬਾਰ ਫੂਕਣ ਤੱਕ ਜਾਂਦੇ ਆ ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਭਗਵੰਤਪਾਲ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਕਿਸੇ ਦਾ ਘਰ ਨਾ ਪਟਿਆ ਜਾਵੇ ਇਹ ਤੇ ਸਾਡੀ ਅਥ ਬਣ ਕੇ ਸਾਰੇ ਨਗਰ ਦੀ ਅਰਜ਼ ਹੈ ਵੀ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਪ੍ਰਸ਼ਾਸਨ ਨੂੰ ਕਹਿ ਕੇ ਸਖਤਾਈ ਕਰਾਈ ਜਾਵੇ ਜੋ ਪਿੰਡਾਂ ਚ ਨਸ਼ਾ ਵਿਕਦਾ ਹੈ दारू खुले आम नजाए शराब बिकਦੀ ਹੈ ਤੇ ਆ ਕੇ ਬਾਹਰੋਂ ਹਰਿਆਣੇ ਦੀ ਸ਼ਰਾਬ ਪਿੰਡਾਂ ਚ ਵੇਚੀ ਜਾ ਰਹੀ ਹੈ ਘਰਾਂ ਚ ਜਾ ਕੇ ਸਪਲਾਈ ਹੋ ਰਹੀ ਹੈ ਝੋੜਿਆਂ ਚ ਜਾ ਜਾ ਗੋਲੀਆਂ ਵੇਚਦੇ ਐ ਚਿੱਟਾ ਵੇਚਦੇ ਐ ਇਹਦੇ ਉੱਤੇ ਕੋਈ ਸਰਕਾਰ ਤਾਂ ਇਧਰ ਵਾਸਤੇ ਕੋਈ ਧਿਆਨੀ ਸਿਰਫ ਸਰਕਾਰ ਤਾਂ ਕਿਕਲੀਆਂ ਗਾਉਂ ਤੇ ਰਹੀ ਇਸ ਕਰਕੇ ਸਾਨੂੰ ਭਗਵੰਤ ਮਾਨ ਨੂੰ ਬੇਨਤੀ ਹੈ ਪੁਰਜੋਰ ਵੀ ਇਹ ਸਾਡੇ ਜੋ ਨੌਜਵਾਲ ਬੱਚੇ ਤੀਜੇ ਚੌਥੇ ਦਿਨ ਹਰੇਕ ਘਰ ਚ ਅਰਥੀ ਉੱਠਦੀ ਹੈ ਕੱਲੇ ਕੱਲੇ ਪੁੱਤ ਦਾ ਮਾਮਾ ਕਿਵੇਂ ਚੱਲਣ ਗਿਆ ਪੈਣਾ ਜਣੀਆਂ ਉਹਨਾਂ ਦੇ ਵੀਰ ਮਰ ਰਹੇ ਹੈ ਇਹ ਬਹੁਤ ਹੀ ਮਦਭਾਗੀ ਘਟਨਾ ਹੈ ਇਸ ਕਰਕੇ ਬੇਨਤੀ ਹੈ ਸਾਡੀ ਸਾਡੇ মিডিਆਾਂ ਰਹੀ ਤੇ ਇਹ ਉੱਥੇ ਗੱਲ ਪਹੁੰਚਾਈ ਜਾਵੇ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਇਹਦੇ ਵਾਸਤੇ ਖਾਸ ਨਸ਼ੇ ਵਾਸਤੇ ਧਿਆਨ ਦਿੱਤਾ ਜਾਵੇ ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ ਆ ਸਾਡੇ ਪੁੱਤ ਬਚਾਏ ਜਾਣ ਸਾਨੂੰ ਭਿੱਖੀ ਪੈਂਦਾ ਹੈ ਜ਼ਿਲ੍ਹਾ ਸਾਨੂੰ ਮਾਨਸਾ ਪੈਂਦਾ ਐ ਐਸਐਸਪੀ ਮਾਨਸਾ ਪੈਂਦਾ ਐ ਅਸੀਂ ਬਹੁਤ ਵਾਰੀ ਕਿਹਾ ਜਿਹੜੀਆਂ ਦੁਕਾਨਾਂ ਸਰਿਆਂ ਬਿਕਰੀਆਂ ਨੇ ਭਿੱਖੀ ਸਰੇ ਆਮ ਨਸ਼ਾ ਬਿਕ ਰਿਹਾ ਝੋਲਿਆਂ ਚ ਪਾਪਾ ਇੱਥੋਂ ਜਵਾਕ ਜਾਂਦੇ ਐ ਤੇ ਲੈ ਕੇ ਆਉਂਦੇ ਐ ਕੋਈ ਕੰਟਰੋਲ ਨਹੀਂ ਇਹਦੇ ਉੱਤੇ ਕੋਈ ਪ੍ਰਸ਼ਾਸਨ ਦਾ ਇਹਦੇ ਵਾਸਤੇ ਧਿਆਨ ਨਹੀਂ ਕੋਈ ਲਿਖਤੀ ਰਤ ਨੂੰ ਜਵਾਕ ਨੇ 8 ਵਜੇ ਤੋਂ ਕੋਈ ਬੰਦਾ ਨਹੀਂ ਨਿਕਲ ਸਕਦਾ ਚਰਾਹਿਆਂ ਚ ਬਹਿ ਬੈ ਇਹ ਨਸ਼ੇ ਲਾਉਂਦੇ ਐ ਪੁਹਾ ਹੋ ਰਹੀਆਂ ਨੇ ਚੋਰੀਆਂ ਹੋ ਰਹੀਆਂ ਨੇ ਇਸ ਵਾਸਤੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ ਪ੍ਰਸ਼ਾਸਨ ਨੂੰ ਧਿਆਨ ਦਿਵਾ ਚੁੱਕੇ ਆ ਕੋਈ ਵੀ ਮੰਤਰੀ ਵਗੈਰਾ ਆਉਂਦਾ ਉਦੋਂ ਵੀ اسی ਆਵਾਜ਼ ਠੋਣਿਆ ਵੀ ਇਹ ਸਾਡਾ ਜਿਹੜਾ ਪੀਡੀਆ ਖਤਮ ਹੁੰਦੀ ਜਾ ਰਹੀ ਹੈ ਨਸ਼ਿਆਂ ਦੇ ਨਾਲ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ ਨਸ਼ੀ ਅਦਕਾਰ ਨਹੀਂ ਹੋਣਾ ਜੀ ਦਿੱਤਾ ਵੀ ਲਾਉਂਦਾ ਸੀ ਦੂਜੀ ਕੋਈ ਆਪ ਦਾ ਕੰਸੂਲ ਕੋਈ ਖੰਡਾ ਹੋ ਕੇ ਉੱਪਰ ਪੱਟਿਆ ਗਿਆ ਜੰਗਾ ਪਹਿਲਾਂ ਘਰੋਂ ਗਿਆਗਾ। ਤੇ ਮਾਸਬਾਂ ਦੀ ਕੁਕਟ ਮਾਰ ਵੀ ਕਰਤੀ ਸੀ ਜਿਹਨੋਂ ਵਾਲਾ ਹੋ ਜਾਂਦਾ। ਮਾਗਰ ਵੀ ਫਿਰ ਦੇ ਸੀ ਸਾਰਾ ਦਿਨ ਜਿੰਨੀਆਂ ਚ ਫੇਧੀ ਰਹਿੰਦੀ ਵੀ ਆਏ ਨਾ ਹੋ ਜੇ ਆਏ ਨਾ ਹੋ ਜੇ। ਹੋ ਕੇ ਸਾਰੇ ਸਾਰੇ ਕੰਦਾ। ਕੀ ਜਿੰਨ ਨਸ਼ਾ ਕਰ ਹਸਾਰੇ ਆ ਵੀ ਬੇਤ ਵੀ ਪੀ ਜਾਂਦਾ। ਇਹ ਇੱਕ ਨਸੀਬੀ ਬਾਰਡਰ ਹੈ ਮੋਧੂਆ। ਬਹੁਤ ਜ਼ਿਆਦਾ ਨਸ਼ਾ ਹੋ ਰਿਹਾ ਜੀ ਫਟ ਕੇ ਸਰਕਾਰ ਅੱਗੇ ਹੀ ਬੈਂਤ ਤੇ ਨਸ਼ਾ ਬੰਦ ਕਰਨ ਕੋ ਸਾਜਿਕ ਕਰਨ ਨੂੰ ਮੋਹਣਾ। ਕੰਮ ਕੱਲਾ ਸੀ ਜੀ ਹੱਡਾ। ਸਾਡਾ ਚਲਾ ਗਿਆ ਇੱਕ ਹੋਰ ਦਿੱਤੀ ਪੁੱਤਰਾ ਕਿਸੇ ਦਾ ਮਰੀ ਜਿਹਦੇ ਘਰ 'ਚ ਬਹੁਤ ਹਾਲਾਤ ਮਾੜੇ ਨੇ ਜਿੱਕਟਾ ਜੀ ਸਮਾਂ ਹੈ ਕਿ ਇਸ ਨੇਚਰ ਸ਼ਰਾਬ ਵੀ ਖਿਮਕ-ਖਿਮਕ ਬੇਕਰੇ ਨੇ ਸ਼ਰਾਬ ਬੇਕਦਾ ਨਹੀਂ ਸੜਕਾਂ ਤੇ ਮੋੜਾਂ 'ਤੇ ਹਰ ਇੱਕ ਥਾਂ 'ਤੇ ਬਿਕਦਾ ਜੀ ਕੋਈ ਘਟਰਾਉਣ ਨਹੀਂ ਗਲੀ-ਗਲੀ ਬਿਕਦਾ ਜੀ ਐਦਾਂ ਹੀ ਬਹਿਣ ਤੇ ਜੀ ਕੋਈ ਸੱਤ-ਸੱਤ ਕਾਨੂੰਨ ਬਣਾਏਗਾ ਨਸ਼ੇ ਦੇ ਦਿੱਤਲੇ ਆਪਾਂ ਉਪਾਉਣ ਦਾ ਵੀ ਫਾਇਦਾ ਨਹੀਂ ਸਾਡੇ ਘਰ 'ਚ ਬਹਿਣ ਪੈ ਰਹੇ ਤੁੱਟੇ ਨਹੀਂ ਬੰਦਾ ਹੀ ਫਰਦੇ ਨਹੀਂ ਉਹਦਾ ਕੋਈ ਫਾਇਦਾ ਨਹੀਂਗਾ ਜੀ